ਵਾਹਿਗੁਰੂ ਸਾਹਿਬ ਜੀ। ਚਾ ਲਾਂਗੇ ਉਠ ਨਾਮ ਜਪ, ਨਿਸ ਬਾਸਰ ਅਰਾਧ। ਕਾੜਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਜੋ ਇੱਛਾ ਹੈ ਸੋਈ ਫਲ ਪਾਵਹਿ, ਫਿਰ ਦੂਖ ਨਾ ਲਾਗੈ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਜੋ ਇੱਛਾ ਸੋਈ ਫਲ ਪਾਵਹਿ, ਫਿਰ ਦੂਖ ਨਾ ਲਾਗੈ ਆਏ।
ਰਹਾਉ। ਸੋ ਜਪ ਸੋ ਤਪ ਸਾ ਬਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ। ਇਕ ਖਿਨ ਮੈਂ ਬਿਸਰ ਸਭ ਜਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨਾ ਜਾਏ। ਨਾਨਕ ਸ਼ਰਨ ਤੁਮਾਰੀ ਹਰ ਜੀਉ, ਭਾਵੇਂ ਤਿਵੇ ਛਡਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨਾ ਜਾਏ। ਨਾਨਕ ਸ਼ਰਨ ਤੁਮਾਰੀ ਹਰ ਜੀਉ, ਭਾਵੈ ਤਿਵੈ ਛਡਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੇ, ਫਿਰ ਦੂਖ ਨਾ ਲਾਗੈ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਿਵਾਜ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵੇਂਗੇ ਭਗਵੰਤ। ਵਾਹਿਗੁਰੂ ਸਾਹਿਬ ਜੀ। ਸਵਈਆ। ਤੋ ਲਗ ਆਣ ਗਏ ਅਜਰਾਜ ਸੁਰਾਜਨ ਰਾਜ ਬਡੋ ਦਲ ਲੀਨੇ। ਤੋ ਲਗ ਆਨ ਗਏ ਅਜਰਾਜ ਸੁਰਾਜਨ ਰਾਜ ਬਡੋ ਦਲ ਲੀਨੇ। ਅੰਬਰ ਅਨੂਪ ਧਰੇ ਪਸ ਅੰਬਰ ਸੋ ਬਰ ਕੇ ਅਰ ਕੀ ਛਬ ਛੀਨੇ। ਵੇਖਣ ਬੇੜ ਚੜੇ ਸੰਗ ਹਵੈ ਨਿਰਪ ਹਾਨ ਬਸੇ ਸੁਖ ਧਾਮ ਨਵੀਨੇ।
ਆਨ ਗਏ ਜਰ ਕੰਪਰ ਸੇ ਅਰ ਅੰਬਰ ਸੇ ਨਿਰਪ ਕੰਬਰ ਕੀਨੇ। ਹੀਆ ਪਾਤ ਹੀ ਪਾਤ ਬਣਾਏ ਬਡੋ, ਦਲ ਢੋਲ ਮਰਦੰਗ ਸਰੰਗ ਬਜਾਏ। ਭੂਖਣ ਚਾਰ ਦਿਪੇ ਸਭ ਅੰਗ ਬਿਲੋਕ ਅਨੰਗ ਪਰਬਾ ਮੁਰ ਛਾਏ। ਬਾਟ ਚੰਗ ਮਿਰਦੰਗ ਉਪੰਗ ਸਰੰਗ ਸੋ ਨਾ ਸਭੇ ਸੁਨ ਪਾਏ। ਰੀਝ ਰਾਏ ਰਿਜਵਾਰ ਸਭੇ ਲਖ ਰੂਪ ਅਨੂਪ ਸੋ ਰਾਹਤ ਆਏ। ਜੈ ਸਰੂਪ ਲਖਿਓ ਅਜ ਕੋ ਹਮ ਤੇਸ਼, ਸਰੂਪ ਨਾ ਔਰ ਵਿਚਾਰੇ। ਚੰਦ ਚਪਿਓ ਲਾਕੇ ਮੋਕੀ, ਸਭ ਛੇਦ ਪਰੇ ਔਰ ਮੈਂ ਰਿਸ ਮਾਰੇ। ਤੇ ਸਰੂਪ ਬਿਲੋਕ ਪਾਵਕ ਚਿਤ ਚਿਰੀ ਗ੍ਰਹਿ ਔਰਨ ਜਾਰੇ। ਜੈ ਪ੍ਰਭਾ ਲਖਿਓ ਅਜ ਕੋ ਹਮ ਤੈਸ, ਸਰੂਪ ਨਾ ਭੂਪ ਨਿਹਾਰੇ। ਜੈਸ ਪ੍ਰਭਾ ਲਖਿਓ ਅਜ ਕੋ ਹਮ ਤੈਸ, ਸਰੂਪ ਨਾ ਭੂਪ ਨਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।